ਅੱਜ ਦੀ ਜਿਹੜੀ ਮੀਟਿੰਗ ਆ ਮੁੱਖ ਮੰਤਰੀ ਸਾਹਿਬ ਨਾਲ ਹੋਈ ਆ ਸਾਡੀ ਵੱਡੇ ਮਹੱਤਵਪੂਰਨ ਇਸ਼ੂ ਦੇ ਉੱਤੇ ਹੋਈ ਆ ਤਕਰੀਬਨ 3 3.5 ਘੰਟੇ ਸਾਡੇ ਲੱਗੇ ਆ ਇਹਦੇ ਗੱਲ ਤੇ ਇਹ ਹੈ ਖੇਤੀ ਨੀਤੀ ਹੈ ਜਿਹਦੇ ਨੇ ਜਿਹਨੇ ਮਤਲਬ ਸਾਰੇ ਸਮਾਜ ਦੇ ਮਸਲਾ ਨੂੰ ਸਮੇਟਿਆ ਹੈ ਜਿਹਦੇ ਬਹੁਤ ਵੱਡੀਆਂ ਗੱਲਾਂ ਸੀਗੀਆਂ ਉਹਤੇ ਅਸੀਂ 3 ਘੰਟੇ ਚਰਚਾ ਕੀਤੀ ਹੈ ਸਾਡੇ ਮੰਗ ਪੱਤਰ ਤੇ ਇੱਕ ਇੱਕ ਮੰਗ ਪੜ੍ਹ ਕੇ ਉਹਤੇ ਚਰਚਾ ਹੋਈ ਹੈ ਸਰਕਾਰ ਨੇ ਆਪਦੇ ਜਵਾਬ ਦਿੱਤੇ ਨੇ ਅਸੀਂ ਆਪਦੇ ਸਵਾਲ ਕੀਤੇ ਨੇ ਇਹਦੇ ਬੜੀ ਚਰਚਾ ਹੋਈ ਅਸੀਂ ਇਹ ਮੰਗ ਵੀ ਕੀਤੀ ਸਰਕਾਰ ਤੋਂ ਵੀ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਸਟੇਟਮੈਂਟ ਹੈ ਵੀ ਖੇਤੀ ਨੀਤੀ ਦਾ ਖਾੜਾ ਤਿਆਰ ਹੋ ਗਿਆ ਅਸੀਂ ਛੇਤੀ ਵਿਚਾਰ ਕਰਕੇ ਉਹਨੂੰ ਇੰਪਲੀਮੈਂਟ ਕਰਾਂਗੇ ਜਿੱਥੇ ਬੰਦੀਆਂ ਨਾਲ ਰੈ ਲਾਵਾਂਗੇ ਮਾਰਾਂ ਨਾਲ ਰੈ ਲਾਵਾਂਗੇ ਬਿਓ ਖਾੜਾ ਸਾਨੂੰ ਦੱਸਿਆ ਜਾਵੇ ਵੀ ਸਾਨੂੰ ਉਹ ਕਦੋਂ ਤੱਕ ਮਿਲ ਸਕਦਾ ਉਹ ਖਾੜਾ ਉਹਨਾਂ ਦਾ ਜੇ ਦੱਸਿਆ ਵੀ ਇਹ 1600 ਸਫੇ ਦਾ ਖਾੜਾ ਹੈ ਇਹ 30 ਸਤੰਬਰ ਤੱਕ ਫਾਈਨਲ ਕਰਕੇ ਅਸੀਂ ਤੁਹਾਡੇ ਤੁਹਾਨੂੰ ਦੇ ਦਾਂਗੇ ਤੇ ਫਿਰ ਇਹ ਤੇ ਆਪਾਂ ਚਰਚਾ ਕਰਕੇ ਕੋਈ ਨਾ ਕੋਈ ਟਾਈਮ ਰੱਖ ਕੇ ਇਹ ਤੇ ਮੀਟਿੰਗ ਲਾਵਾਂਗੇ ਅਸੀਂ ਇਹ ਸਮਝਦੇ ਆਂ ਵੀ ਜਿਹੜੇ ਮਨੋਰਥ ਨੂੰ ਲੈ ਕੇ ਅਸੀਂ ਇਹ ਮੋਰਚਾ ਲਾਇਆ ਸੀ ਸਾਨੂੰ ਪਤਾ ਸੀ ਵੀ ਇਹ ਗੱਲ ਵੱਡੀ ਹੈ ਕੋਈ ਐ ਨਹੀਂ ਵੀ ਗੜੇਮਾਰੀ ਦਾ ਮਾਮਜ਼ਾ ਲੈਣ ਆਇਆ ਸੀ ਜਾਂ ਕੋਈ ਹੋਰ ਕਿਸੇ ਗੱਲ ਤੇ ਆਏ ਆ ਅਸੀਂ ਵੀ ਉਹ ਅੱਜ ਹੀ ਬਣਾ ਕੇ ਜਾਣੀ ਹੈ ਇਸ ਤਰ੍ਹਾਂ ਦੀ ਨੀਤੀ ਨੂੰ ਖੇਤੀ ਨੀਤੀ ਨੂੰ ਇੱਕ ਪੜਾ ਤੋਂ ਦੂਜੇ ਪੜਾਅ ਤੇ ਸਰਕਾਰ ਦੇ ਕੋਲੇ ਪਹੁੰਚਾ ਕੇ ਵਿਧਾਨ ਸਭਾ ਦੇ ਵਿੱਚ ਪਹੁੰਚਾ ਕੇ ਸਰਕਾਰ ਨੂੰ ਇਹ ਚਰਚਾ ਦੇ ਵਿੱਚ ਆਪ ਤੋੜ ਕੇ ਅਸੀਂ ਇਹਨੂੰ ਅਗਲੇ ਪੜਾਅ 'ਚ ਦਾਖਲ ਕਰਤਾ ਆਪਣੀ ਗੱਲ ਤੇ ਇਹ ਦੇ ਵਿੱਚ ਐ ਸਮਝਦੇ ਆ ਵੀ ਸਾਡੀ ਜਿਹੜੀ ਗੱਲ ਨੂੰ ਅਸੀਂ ਗਾਹ ਤੋੜ ਜਿਹੜਾ ਸਾਡਾ ਮਨੋਰਥ ਸੀ ਸਾਡਾ ਇਸ਼ੂ ਸੀ ਉਹਨੂੰ ਅਗਾਹ ਤੋਰਨ 'ਚ ਅਸੀਂ ਕੈ ਕੈ ਸਕਦੇ ਆ ਵੀ ਅਸੀਂ ਇਹ ਕੰਮ ਜਾਗੋ ਫਾਈ ਹੈ ਹੈ ਦੂਜੀ ਉਹਦੇ ਵਿੱਚ ਇੱਕ ਮਹੱਤਵਪੂਰਨ ਗੱਲ ਤੁਹਾਨੂੰ ਹੋਰ ਦੱਸਣਾ ਚਾਹੁੰਦੇ ਆਂ ਅਸੀਂ ਵੀ ਉਹਦੇ ਵਿੱਚ ਜਿਹੜੀ ਖੇਤੀ ਨੀਤੀ ਹੈ ਉਹਦੇ ਵਿੱਚ ਕਈ ਇਸ਼ੂ ਸੀਗੇ ਪਾਣੀ ਵਾਲਾ ਇਸ਼ੂ ਸੀਗਾ ਪਾਣੀ ਪ੍ਰਦੂਸ਼ਿਤ ਵਾਲਾ ਇਸ਼ੂ ਜਿਹੜਾ ਬੁੱਢੇ ਨਾਲੇ ਦੇ ਵਿੱਚ ਗੰਦਾ ਪਾਣੀ ਸਿੱਟਿਆ ਜਾ ਰਿਹਾ ਹੈ ਇੰਡਸਟਰੀਆਂ ਵੱਲੋਂ ਇੰਡਸਟਰੀਆਂ ਦੇ ਮੈਨੂਅਲ ਦੇ ਵਿੱਚ ਇਹ ਬਕਾਇਦਾ ਲਿਖਿਆ ਹੋਇਆ ਹੈ ਕਿ ਜਿਹੜੀ ਇੰਡਸਟਰੀ ਪਾਣੀ ਪ੍ਰਦੂਸ਼ਿਤ ਕਰਦੀ ਹੈ ਉਹ ਉਹਦੇ ਨਾਲ ਉਹ ਟ੍ਰੀਟਮੈਂਟ ਪਲਾਂਟ ਲਾਵੇ ਤੇ ਟ੍ਰੀਟਮੈਂਟ ਪਲਾਂਟ ਲਾ ਕੇ ਫਿਰ ਉਹ ਪਾਣੀ ਪ੍ਰਦੂਸ਼ਿਤ ਨਹੀਂ ਹੁੰਦਾ ਸਾਫ਼ ਪਾਣੀ ਆ ਉਹ ਵਰਤਿਆ ਵੀ ਜਾ ਸਕਦਾ ਹੈ ਪਾਣੀ ਪੀਤਾ ਵੀ ਜਾ ਸਕਦਾ ਹੈ ਪਾਣੀ ਜਿਹਦੇ ਤੇ ਬੜੀ ਚਰਚਾ ਆ ਸੀ ਵੀ ਮੋਰਚਾ ਲਾਇਆ ਹੁਣ ਵੀ ਲੋਕ ਬੋਲ ਰਹੇ ਨੇ ਉਹ ਇਸ਼ੂ ਆ ਸੀ ਨੇ ਸਰਕਾਰ ਕੋਲ ਠਾਇਆ ਹੈ ਸਰਕਾਰ ਨੇ ਇਹਨਾਂ ਪੋਜ਼ਿਟਿਵ ਸੋਚ ਕੇ ਵਿਸ਼ਵਾਸ ਦਿਵਾਇਆ ਵੀ ਅਸੀਂ ਇਹਦੇ ਤੇ ਥੋੜੀ ਟ੍ਰੀਟਮੈਂਟ ਪਲਾਂਟ ਲਾਉਣ ਦੀ ਕੋਈ ਕਾਰਵਾਈ ਕਰਕੇ ਉਹਨਾਂ ਤੇ ਕਾਰਵਾਈ ਕਰਾਂਗੇ ਉਹਦਾ ਸਾਨੂੰ ਭਰੋਸਾ ਦਿਵਾਇਆ ਜਿਹੜੀਆਂ ਤੁਸਕ ਜਮਾ ਹੁਣ ਚਲਦੀ ਹੋਈ ਆ ਇਹਤੇ ਸਾਡੇ ਸਾਥੀ ਕਰਨਗੇ ਚੰਦਾ ਸਿੰਘ ਜੇਤੂ ਕੇ लक्ष्मण लक्ष्मण ਸਿੰਘ ਸੇਵ ਵਾਲਾ ਕਰਨੀ ਕੁਝ ਗੱਲਾਂ ਮੋਰਚਾ ਕੰਟੀਨਿਊ ਰੱਖੋਗੇ ਕਿ ਨਹੀਂ ਇਹ ਅੱਗੇ ਅੱਗੇ ਗੱਲ ਕਰ ਲਾਂਗਾ ਹਾਂਜੀ ਸਭਨਾਂ ਮੀਡੀਆ ਕਰਮੀ ਦੋਸਤਾਂ ਦਾ ਬਹੁਤ-ਬਹੁਤ ਧੰਨਵਾਦ ਤੁਸੀਂ ਬਹੁਤ ਲੰਮੇ ਸਮੇਂ ਤੋਂ ਵੇਟ ਕਰ ਰਹੇ ਸੀਗੇ ਔਰ ਅੱਜ ਜਿਹੜੀ ਸਾਡੀ ਮੀਟਿੰਗ ਹੋਈ ਉਹ ਮੀਟਿੰਗ ਬਹੁਤ ਯਤਨਾਂ ਤੋਂ ਬਾਅਦ ਹੋਈ ਆ ਸਾਡੇ ਵੱਲੋਂ ਜਥੇਬੰਦੀਆਂ ਦੇ ਵੱਲੋਂ ਇੱਕ ਬਹੁਤ ਜਦੋਜਹਿਦ ਕੀਤੀ ਗਈ ਸੀ ਕਿ ਸਾਡੀ ਰਾਜਧਾਨੀ ਆ ਪੰਜਾਬ ਦੀ ਚੰਡੀਗੜ੍ਹ ਪਰ ਸਾਨੂੰ ਪੰਜਾਬ ਦੀ ਰਾਜਧਾਨੀ ਦੇ ਵਿੱਚ ਧਰਨਾ ਲਾਉਣ ਦਾ ਮਯਾਰਾ ਕਰਨ ਦਾ ਕੋਈ ਹੱਕ ਨਹੀਂ ਦਿੱਤਾ ਜਾ ਰਿਹਾਗਾ ਅਸੀਂ ਉਹ ਹੱਕ ਲੈਣਾ ਹੈ ਔਰ ਬਾਕੀ ਸਾਡੇ ਮਸਲੇ ਆ ਜਿਹੜੇ ਉਹਨਾਂ ਨੂੰ ਹੱਲ ਕਰਵਾਉਣਾ ਇਸ ਸਾਰੀ ਗੱਲ ਨੂੰ ਅੱਗੇ ਵਧਾਉਣ ਵਾਸਤੇ ਜਾਂ ਸਰਕਾਰ ਦੇ ਨਾਲ ਮੀਡੀਏਟਰ ਦਾ ਰੋਲ ਨਿਭਾਉਣ ਵਾਸਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਜਸਕਰਨ ਜੀ ਹੁਣੀ ਨੇ ਹੋਰ ਅਧਿਕਾਰੀ ਸਾਹਿਬਾਨ ਨੇ ਇਹਨਾਂ ਨੇ ਰੋਲ ਨਿਭਾਇਆ ਔਰ ਅੱਜ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਉਹਦੇ ਵਿੱਚ ਕੈਬਨਿਟ ਦੇ ਮਨਿਸਟਰ ਵੀ ਸੀਗੇ ਖੇਤੀਬਾੜੀ ਮਨਿਸਟਰ ਸੀ ਫਾਈਨਾਂਸ ਮਨਿਸਟਰ ਸੀ ਬਿਜਲੀ ਬੋਰਡ ਦੇ ਮਨਿਸਟਰ ਸੀਗੇ ਔਰ ਬਾਕੀ ਸਭ ਨਾਲ ਵਿਭਾਗਾਂ ਦੇ ਉੱਚ ਅਧਿਕਾਰੀ ਸ਼ਾਮਲ ਹੋਏ ਆ ਜਿੱਥੋਂ ਤੱਕ ਇਸ ਮਸਲੇ ਦਾ ਸਬੰਧ ਆ ਕਿ ਖੇਤੀ ਨੀਤੀ ਦੇ ਬਾਰੇ ਦੇ ਵਿੱਚ ਜਿਹਨੂੰ ਅਸੀਂ ਇਹ ਸਮਝਦੇ ਆਂ ਵੀ ਡੇਢ ਸਾਲ ਤੋਂ ਸਰਕਾਰ ਚੁੱਪ ਬੈਠੀ ਸੀਗੀ ਮਾਰਾਂ ਨੇ ਵੀ ਉਹ ਰਿਪੋਰਟਾਂ ਦਿੱਤੀਆਂ ਸੀਗਾ ਤੇ ਉਹ ਜਿਹੜੀ ਜਾਰੀ ਕਰਵਾਉਣ ਦੇ ਵਾਸਤੇ ਉਹਦਾ ਅਗਲਾ ਕਦਮ ਪਟਾਉਣ ਵਾਸਤੇ ਅਸੀਂ ਉਹਦੇ 'ਚ ਅੱਗੇ ਤੁਰੇ ਆਂ ਨਾਲ ਹੀ ਬਹੁਤ ਸਾਰੇ ਸਾਡੇ ਮਸਲੇ ਸੀ ਮਜ਼ਦੂਰਾਂ ਦੇ ਕਿਸਾਨਾਂ ਦੇ ਕਰਜ਼ੇ ਨਾਲ ਸੰਬੰਧਿਤ ਸੀਗੇ ਖੁਦਕਸ਼ੀਆਂ ਨਾਲ ਸੰਬੰਧਿਤ ਮਸਲੇ ਆ ਔਰ ਖੁਦਕਸ਼ੀਆਂ ਆਲਾ ਬਹੁਤ ਵੱਡਾ ਇਸ਼ੂ ਆ ਖੇਤੀ ਸੰਕਟ ਦਾ ਇੱਕ ਬਹੁਤ ਜਣੀ ਜ਼ਹਿਰਾ ਰੂਪ ਜੇ ਦੇਖਣਾ ਹੋਵੇ ਕਿਸੇ ਨੇ ਤਾਂ ਖੇਤੀ ਸੰਕਟ ਦੀ ਭੇਟ ਚੜ ਕੇ ਮਜ਼ਦੂਰ ਤੇ ਕਿਸਾਨ ਖੁਦਕਸ਼ੀਆਂ ਕਰ ਰਹੇ ਆ। ਔਰ ਮੁੱਖ ਮੰਤਰੀ ਸਾਹਿਬ ਨੇ ਵੀ ਇਹ ਗੱਲ ਕਮਿਟ ਕੀਤੀ ਆ ਉੱਥੇ ਕਿ ਕੁਝ ਮਹਾਰ ਜਾਂ ਹੋਰ ਕਹਿ ਦਿੰਦੇ ਆ ਵੀ ਯਾਰ ਇਹ ਗਲਤ ਲੈ ਜਾਣਗੇ ਹੋਰ ਕਰ ਜਾਣਗੇ। ਉਹ ਕਹਿੰਦਾ ਵੀ ਕੌਣ ਆ ਜਿਹੜਾ ਬੰਦਾ ਖੁਦਕਸ਼ੀ ਕਰੂਗਾ ਇਸ ਗੱਲ ਦੇ ਵਾਸਤੇ ਵੀ ਮੈਨੂੰ ਮਾਫਜਾ ਮਿਲ ਜੇ। ਔਰ ਉਹਨਾਂ ਨੇ ਕਿਹਾ ਕਿ ਜਿਹੜੀ 2010 ਤੱਕ ਦੇ ਬਾਦ ਦੀਆਂ ਖੁਦਕਸ਼ੀਆਂ ਹੋਈਆਂ ਸਾਡੀ ਇਹ ਜ਼ੋਰਦਾਰ ਮੰਗ ਸੀ ਕਿ ਉਹਨਾਂ ਦਾ ਸਰਵੇ ਹੋ ਕੇ ਜਿਹੜੇ ਬਾਕੀ ਰਹਿੰਦੇ ਆ ਉਹਨਾਂ ਨੂੰ ਮਾਫਜਾ ਦੇਣ ਦੀ ਜੋ ਪ੍ਰੋਵੀਜ਼ਨ ਆ ਉਹ ਲਾਗੂ ਕੀਤੀ ਜਾਵੇ ਔਰ ਉਹਨਾਂ ਨੇ ਇਹ ਕਹਿਤਾ ਵੀ ਇਹਦੇ ਤੇ ਸਰਵੇ ਹੋਊਗਾ ਸਾਡੇ ਵੱਲੋਂ ਇਸੇ ਤਰੀਕੇ ਦੇ ਨਾਲ ਸਾਡੇ ਜਿਹੜੇ ਇਸ਼ੂ ਆ ਖੇਤੀ ਨਾਲ ਸੰਬੰਧਿਤ ਉਹਦੇ ਵਿੱਚ ਕਰਜ਼ਿਆਂ ਦਾ ਮਸਲਾ ਉਹਦੇ ਬਾਰੇ ਢੰਡਾ ਸਿੰਘ ਹੋਣੀ ਗੱਲ ਕਰਨਗੇ ਔਰ ਸਾਡੇ ਜਿਹੜੇ ਮਜ਼ਦੂਰਾਂ ਦੇ ਬਹੁਤ ਅਹਿਮ ਮਸਲੇ ਆ ਜਿਹੜੇ ਖੇਤੀ ਦੇ ਨਾਲ ਜੁੜੇ ਹੋਏ ਆ ਉਹਦੇ ਚੋਂ ਮਜ਼ਦੂਰਾਂ ਦੇ ਕੋਲੇ ਦਾ ਇੱਕ ਗੱਠ ਵੀ ਜ਼ਮੀਨ ਨਹੀਂ ਹੈ ਔਰ ਅਸੀਂ ਬਹੁਤ ਜ਼ੋਰ ਦਿੱਤਾ ਕਿ ਜਿਹੜਾ ਜ਼ਮੀਨੀ ਹੱਦਬੰਦੀ ਸੁਧਾਰ ਕਾਨੂੰਨ ਆ ਉਹਨੂੰ ਲਾਗੂ ਕੀਤਾ ਜਾਵੇ ਔਰ ਉਹਦੇ ਵਾਸਤੇ ਜਿਹੜਾ ਘਟੋ ਘਟ ਡਾਟਾ ਦਾ ਸਾਹਮਣੇ ਲਿਆਂਦਾ ਜਾਵੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਵੀ ਮਸਲਾ ਦਾ ਬਹੁਤ ਵੱਡਾ ਪਰ ਅਸੀਂ ਇਸ ਪਾਸੇ ਨੂੰ ਕਦਮ ਵਧਾਵਾਂਗੇ ਔਰ ਤੁਰਾਂਗੇ ਇਸ ਪਾਸੇ ਨੂੰ ਤੁਰਦੇ ਕਦੋਂ ਆ ਉਹ ਦੂਗਾਣਾ ਮਸਲਾ ਕਿਉਂਕਿ ਅਸੀਂ ਤਾਂ ਇਸ ਗੱਲ ਤੇ ਜ਼ੋਰ ਦਿੱਤਾ ਹੋਇਆ ਹੈ ਵੀ ਘਟੋ ਘਟ ਇਹ ਪਤਾ ਤਾਂ ਲੱਗੇ ਵੀ ਕੌਣ ਕਾਨੂੰਨ ਤੋਂ ਬਾਹਰ ਦੀ ਜ਼ਮੀਨ ਰੱਖੀ ਬੈਠਾ ਹੈ ਜਿਹੜਾ ਮਜ਼ਦੂਰਾਂ ਨਾਲ ਸੰਬੰਧਿਤ ਮਸਲੇ ਨੇ ਕਿ ਮਜ਼ਦੂਰਾਂ ਦੇ ਕੋਲੇ ਮਕਾਨ ਹੈਗੇ ਪਰ ਉਹਨਾਂ ਕੋਲੇ ਮਾਲਕੀ ਦੇ ਹੱਕ ਹੈ ਨਹੀਂਗੇ ਉਹ ਉਹਨਾਂ ਨੇ ਕਿਹਾ ਕਿ ਅਸੀਂ ਉਹਦਾ 7000 ਪਿੰਡਾਂ ਦਾ ਸਰਵੇ ਹੋ ਗਿਆ ਔਰ ਉਹਨਾਂ ਵਿੱਚੋਂ 56000 ਪਰਿਵਾਰਾਂ ਨੂੰ ਮਾਲਕੀ ਦੇ ਹੱਕ ਦੇਣ ਦੇ ਵਾਸਤੇ ਜਿਹੜਾ ਹੈਗਾ ਉਹ ਕਾਰਡ ਤਿਆਰ ਹੋ ਗਏ ਆਂਦੇ ਦਿਨਾਂ ਦੇ ਵਿੱਚ ਉਹਨਾਂ ਨੂੰ ਉਹ ਜਿਹੜੀਆਂ ਰਜਿਸਟਰੀਆਂ ਦੇ ਕਾਗਜ਼ਾ ਉਹ ਦੇ ਦਿੱਤੇ ਜਾਣਗੇ ਔਰ ਇਸੇ ਤਰੀਕੇ ਦੇ ਨਾਲ ਕੁਝ ਸਾਡੀਆਂ ਮੰਦਰੀਆਂ ਨਾਲ ਸੰਬੰਧਿਤ ਇਸ਼ੂ ਹੈਗੇ ਆ ਮਜ਼ਦੂਰਾਂ ਦੇ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੀ ਇੱਕ ਫਸਟ ਲੋਕੇਸ਼ਨ ਵਾਲੀ ਥਾਂ ਤੋਂ ਹਾਜ਼ਰੀ ਲਾਉਣ ਦਾ ਮਸਲਾ ਜਿਹਦੇ 'ਚ ਮਜ਼ਦੂਰਾਂ ਨੂੰ ਬਹੁਤ ਖੱਜਲ-ਖਵਾਰ ਕੀਤਾ ਜਾਂਦਾ ਉਹ ਅਧਿਕਾਰੀ ਸਹਾਪਾਨ ਕੁਝ ਕਹਿੰਦੇ ਸੀਗੇ ਵੀ ਇਹ ਤਾਂ ਸੈਂਟਰ ਦੀ ਆ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਹਰ ਗੱਲ ਸੈਂਟਰ ਤੇ ਨਾ ਸਿੱਟੋ ਇਹਨੂੰ ਤੁਸੀਂ ਆਪਣੇ ਲੈਵਲ ਦੇ ਉੱਤੇ ਸੈੱਟ ਕਰੋ ਇਸ ਕਿਸਮ ਦੀਆਂ ਗੱਲਾਂ ਦੇ ਉੱਤੇ ਚਰਚਾ ਹੋਈ ਆ ਔਰ ਬਾਕੀ ਦੀਆਂ ਜਿਹੜੀਆਂ ਮਸਲੇ ਹੈਗੇ ਆ ਉਹਨਾਂ ਦੇ ਬਾਰੇ ਢੰਡਾ ਸਿੰਘ ਜੇਠੂ ਕੇ ਤੇ ਜੋਰਾ ਸਿੰਘ ਨਸਰਾੜੀ ਜਿਹੜੀ ਕੋਈ ਗੱਲ ਰਹਿ ਗਈ ਇਹ ਚਰਚਾ ਕਰਨਗੇ ਸਾਰੀ মিডিਆ ਨੂੰ ਧੰਨਵਾਦ ਬਹੁਤ ਤੁਹਾਨੂੰ ਉਹ ਵੇਟ ਕਰਨੀ ਪਈ ਐ ਵੇਟ ਸਾਰਨ ਔਖੀ ਹੁੰਦੀ ਆ ਮਿੰਟ ਵੀ ਕਰਨੀ ਔਖੀ ਹੋ ਜਾਂਦੀ ਆ ਵੇਟ ਤਾਂ ਇਹਦੇ ਚ ਬਹੁਤ ਸਾਰੀਆਂ ਗੱਲਾਂ ਦੋਨਾਂ ਸਾਡੇ ਆਗੂ ਨੇ ਦੱਸਤੀਆਂ ਕੁਝ ਗੱਲਾਂ ਜਿਹੜੀਆਂ ਕੋਈ ਤੈਅ ਹੋਈਆਂ ਉਹ ਮੈਂ ਸਾਡੇ ਨਾਲ ਕਰਨੀਆਂ ਸਾਡੇ ਕਿਸਾਨਾਂ ਵੀ ਦੋਨਾਂ ਸਰ ਬਹੁਤ ਸਾਰਾ ਕਰਜ਼ਾ ਹੈ ਗਿਆ ਜਿਹੜਾ ਘਟੋ ਘਟ ਸਰਕਾਰੀ ਕਰਜ਼ਾ ਹੈ ਉਹਦਾ ਉਹਨਾਂ ਨੇ ਕਿਹਾ ਜਿਹੜਾ ਬਨ ਬਨ ਸੈਂਟਰਲ ਮੈਂਟਰ ਕਹਿੰਦੇ ਐ ਮਤਲਬ ਲੈ ਦੇ ਕਰਕੇ ਵੀ ਇੰਨਾ ਕਾ ਤੁਸੀਂ ਭਰ ਸਕਦੇ ਆ ਇੰਨਾ ਕਾ ਉਹਦੀ ਖਾਸੀ ਵੱਡੀ ਛੋੜ ਮਿਲ ਜਾਂਦੀ ਐ ਯਾਰ ਇਹ ਘੱਟ ਮਹੌਸਾਖਦਾਈ ਕਿ ਤਾ ਮਤ ਤਾ ਮੂਲ ਦਾ ਵੀ ਕੁਸ ਬਣ ਜਾਂਦਾ ਵੀ ਇੰਨਾ ਕਿ ਨਹੀਂ ਹਾਲ ਤੇ ਤਾ ਮੂਲ ਤੇ ਵੀ ਕਿਉਂਕਿ ਜਿਹੜੇ ਉਹ ਬੈਂਕਾਂ ਨੂੰ ਲੱਗਦੇ ਵੀ ਸਾਡੇ ਪੈਸੇ ਡੁੱਬ ਗਏ ਜੰਨੀ ਉਹ ਕਿੰਨਾ ਇਸਾ ਹਰਾ ਹੋ ਸਕਦਾ ਹੈ ਉਸ ਕੀਮ ਦਾ ਉਹਨਾਂ ਨੇ ਵਾਦਾ ਕੀਤਾ ਵੀ ਅਸੀਂ ਸਕੀਮ ਲੈਣ ਮਾਰਗੇ ਤੇ ਜਿਹੜੇ ਸਰਕਾਰੀ ਹੋਰ ਬੈਂਕਾਂ ਹੈਗੀਆਂ ਉਹਨਾਂ 'ਚ ਲਾਗੂ ਹੋਊਗਾ ਇਹਦੇ ਨਾਲ ਹੀ ਕਰਜ਼ੇ ਵਾਲੀ ਵੱਲੋਂ ਕਰਗੇ ਹੈ ਇਹਦੇ ਨਾਲ ਜਿਹੜੇ ਮਤਲਬ ਪਿਛਲੇ ਕੋਈ ਮੁੱਦੇ ਰਹਿੰਦੇ ਸੀ ਉਹਨਾਂ ਦਾ ਵੀ ਉਹਨਾਂ ਨੇ ਵਾਅਦਾ ਕੀਤਾ ਹੈ ਜਨਾਂ ਦੀ ਕਣਕ ਸੜ ਗਈ ਹੈ ਕੋਈ 50 ਏਕੜ ਦੇ ਨੇੜੇ ਤੇੜਾ ਹੈ ਉਹਦੇ ਚ 50000 ਦਾ ਮਾਜਵੇ ਦੀ ਗੱਲ ਸੀ ਕਿ ਤੈ ਹੋਈ ਵੀ ਸੀ ਪਹਿਲਾਂ ਉਹਨੂੰ ਵੀ ਅਸੀਂ ਕਿਹਾ ਵੀ ਆ ਅਗਲੇ ਮਹੀਨੇ ਦੇ ਇਸ ਜਿਹੜਾ ਚੱਲ ਰਿਹਾ ਮਹੀਨਾ ਇਹਦੇ ਵਿੱਚ ਅਸੀਂ ਪੇਮੈਂਟ ਕਰ ਦਿਆਂਗੇ ਆਏ ਹੋ ਭਰਤਮਾਲਾ ਗਿਆ ਹੋਰ ਹੈ ਉਹਦੇ ਚ ਵੀ ਕਿਹਾ ਕਿਉਂਕਿ ਸਾਡੇ ਨਾਲ ਵਾਅਦਾ ਸੀ ਦੀ ਲੰਘਣਾ ਹੋਈ ਰੇਲ ਕੋਟਲੇ ਵੀ ਆ ਲੰਘਣਾ ਹੋਈ ਹੈ ਇਹਨੂੰ ਬੰਦ ਕਰੋ ਤੇ ਕਿਸਾਨਾਂ ਦੀ ਉਸ ਨਾਲ ਕਰੋ ਪਮੇ ਹਾਜੇ ਉਹਦੀ ਠੋਸ ਨਹੀਂ ਕਹੀ ਵੀ ਕਿੰਨੇ ਚਰਚ ਕਰ ਦਿਆਂਗੇ ਉਹਦੀ ਡੇਟ ਨਹੀਂ ਕੁਝ ਨਹੀਂ ਹੈ ਗਿਆ ਚਲੋ ਇਹ ਗਾਹਾਂ ਮਾਮਲਾ ਸਾਡਾ ਹੈ ਗਿਆ ਇਦੋਂ ਇਲਾਵਾ ਜਿਹੜੀਆਂ ਕੋਈ ਗੱਲਾਂ ਰਹਿ ਗਈਆਂ ਉਹ ਸਾਡੇ ਸੰਗਾਰਾ ਮਾਨ ਕਰਨਗੇ ਉਸ ਤੋਂ ਬਾਅਦ ਮੈਂ ਸਮਝਦਾ ਜੋਰਾ ਸਿਓ ਕਰ ਲੈਣਾ ਹਾਂਜੀ ਪੱਤਰਕਾਰ ਸਾਥੀ ਕੋ ਧੰਨਵਾਦ ਉਹ ਜਿਵੇਂ ਇਹਦੇ ਵਿੱਚੋਂ ਚੰਗਾ ਸਿੰਘ ਨੇ ਕਿੰਨ ਦੱਸਿਆ ਵੀ 50000 ਰੁਪਇਆ ਜਿਹੜਾ ਕਣਕ ਵਾਲਾ ਉਹ ਪਿਛਲੇ ਸਾਲ ਦਾ ਤਾਇ ਹੋਇਆ ਵੈ ਕਣਕ ਜਿਹੜੀ ਪਹਿਲਾਂ ਛੜੀ ਐ ਕਿਸੇ ਤਰ੍ਹਾਂ ਇੱਕ ਬਠਿੰਡੇ ਜ਼ਿਲ੍ਹੇ ਦਾ ਰਾਏਕ ਕਲਾਂ ਪਿੰਡ ਆ ਉਹਦੇ ਚ ਪਸ਼ੂਆਂ ਤੋਂ ਵੱਡੀ ਮਾਰ ਪਈ ਐ ਉਹ ਵੀ ਇਹ ਮੰਨਿਆ ਵੀ 30000 ਪ੍ਰਤੀ ਪਸ਼ੂ ਦੇ ਹਿਸਾਬ ਨਾਲ ਅਸੀਂ ਉਹ ਪਿੰਡ ਦਾ ਮੁਆਵਜ਼ਾ ਜਿਹੜਾ ਉਹ ਵੀ ਉਹ ਪਿੰਡ ਨੂੰ ਕਿੰਨਾ ਕਿੰਨਾ ਮੁਆਵਜ਼ਾ ਦੇ ਮੰਗੇ 30000 ਪ੍ਰਤੀ ਪਸ਼ੂ ਹਾਂ ਅਸੀਂ ਰੋਸ ਵੀ ਜਤਾਇਆ ਉੱਥੇ ਵੀ ਉਹ ਬਹੁਤ ਥੋੜਾ ਮੁਆਵਜ਼ਾ ਐ ਇਹ ਬਹੁਤ ਇੱਕ ਰੋਜ਼ਗਾਰ ਦਾ ਧੰਦਾ ਸਾਡੇ ਜਿਹੜਾ ਸਰਕਾਰ ਆ ਵੀ ਕਹਿੰਦੀ ਐ ਵੀ ਸਹਾਇਕ ਧੰਦਿਆਂ ਦੀ ਗੱਲ ਐ ਤੋਏ ਦੇ ਚਾ ਉਮੀ ਫੜਕੇ ਰੱਖੋ। ਸੋ ਇਸ ਤੋਂ ਲਾਵਾਜਮੇ ਹੋਰ ਮਵਾਜਬੇ ਦੀਆਂ ਗੱਲਾਂ ਹੈ। ਜਿਹਦੇ ਵਿੱਚ ਦੋ ਪਿੰਡ ਮਾਨਸਾ ਜ਼ਿਲ੍ਹੇ ਦੇ ਐ ਮੀਰਪੁਰ ਕੋਲਾ ਕਲਾਂ ਜਟਾਣਾ ਐ। ਐਸੇ ਤਰ੍ਹਾਂ ਇੱਕ ਪਿੰਡ ਸਿਰੂਰ ਜ਼ਿਲ੍ਹੇ ਦਾ ਐ ਜਿਹੜੇ ਕੋਈ ਗੜੇਮਾਰੀ ਹੋਈ ਆ ਜਾਂ ਹੋਰ ਕਾਰਨਾ ਕਰਕੇ ਫਸਲਾਂ ਦੇ ਨੁਕਸਾਨ ਹੋਇਆ। ਉਹ ਵੀ ਇਹਨਾਂ ਨੇ ਇਸ ਤਰ੍ਹਾਂ ਦੇ ਮੰਨੇ ਆ। ਐਸੇ ਤਰ੍ਹਾਂ ਨਹਿਰੀ ਪਾਣੀ ਦੇ ਮਾਮਲੇ ਦੇ ਵਿੱਚ ਵੀ ਪੰਜਾਬ ਸਰਕਾਰ ਦਮਗਜੇ ਵੱਡੇ ਮਾਰ ਰਹੀ ਐ ਵੀ ਅਸੀਂ ਹਰ ਖੇਤ ਤੱਕ ਪਾਣੀ ਪੁੱਜਦਾ ਕਰਨ ਦੇ ਯਤਨਸ਼ੀਲ ਆ। ਪਰੋ ਜਤਨਸੀਲ ਦੇ ਮਾਮਲੇ 'ਚ ਛੋਟੀ ਜੀ ਜਿਹੜੀ ਵੱਡੀ ਗੱਲ ਹੈ ਇੱਕ ਇਹਨਾਂ ਨੇ ਸਕੀਮ ਸ਼ੁਰੂ ਕੀਤੀ ਹੋਈ ਆ ਵੀ ਪਾਈਪਾਂ ਹਰ ਖੇਤ ਤੱਕ ਪਾ ਕੇ ਕਿਉਂਕਿ ਖਾਲੇ ਵੀ ਉਹਨੇ ਕੰਮ ਨਹੀਂ ਦਿੰਦੇ ਪਾਈਪਾਂ ਪਾਉਣ ਦਾ ਹੈ। ਨਾਲ ਹੀ ਸਰਕਾਰ ਨੇ ਇਸ ਕੰਮ ਦਾ ਵਾਅਦਾ ਕੀਤਾ ਸੀ ਉਹਦੇ 'ਚ ਪਹਿਲਾਂ ਸਰਕਾਰ 10% ਕਿਸਾਨਾਂ ਤੋਂ ਲੈਂਦੀ ਸੀ। ਉਹ ਪੰਜਾਬ ਸਰਕਾਰ ਨੇ ਸਾਡੀ ਪਹਿਲੀ ਮੀਟਿੰਗ 'ਚ ਵੀ ਹੋਇਆ ਸੀ ਐਸ ਮੀਟਿੰਗ 'ਚ ਵੀ ਮੁੱਖ ਮੰਤਰੀ ਕਹਿੰਦੇ ਵੀ ਉਹ ਕਿਸਾਨਾਂ ਤੋਂ ਕੁਝ ਨਹੀਂ ਲਿਆ ਜਾਊ। ਪਰ ਉਹ ਪਿੰਡਾਂ ਤੋਂ ਵਸੂਲਿਆ ਜਾ ਰਿਹਾ ਹੈ ਉਹਦੇ ਤੇ ਵੀ ਸਰਕਾਰ ਨੇ ਇਸ ਗੱਲ ਦਾ ਵਾਅਦਾ ਕੀਤਾ ਵੀ ਅਸੀਂ ਇਹ ਕਿਸਾਨਾਂ ਤੋਂ ਪਾਈਪਾਂ ਦਾ ਪੈਸਾ ਵੀ ਕੋਈ ਨਹੀਂ ਲੈ ਜਾਵਾਂਗੇ। ਉਹਦੀ ਪੜਤਾਲ ਕਰਾਂਗੇ ਜੇ ਕਿਸੇ ਨੇ ਲੈ ਲਿਆ ਕੋਈ ਤੇ ਜੇ ਕੋਈ ਮੰਗਦਾ ਉਹਦੇ ਤੇ ਵੀ ਅਸੀਂ ਸਾਡੇ ਕੋਲੇ ਧਿਆਨ ਚ ਲਿਆਓ ਉਹ ਅਸੀਂ ਲਗਾਤਾਰ ਇਹਦੇ ਵਿੱਚ ਲੈ ਕੇ ਆਵਾਂਗੇ ਇੰਨੀਆਂ ਗੱਲਾਂ ਚ ਹੋਰ ਵਾਅਦਾ ਕਰਨੀ ਉਸ ਤੋਂ ਬਾਅਦ ਜੋਰਾ ਸਿੰਘ ਪੱਤਰਕਾਰ ਦੋਸਤੋ ਇਹਦੇ ਚ ਮਜ਼ਦੂਰਾਂ ਦਾ ਇੱਕ ਬਹੁਤ ਵੱਡਾ ਪਲਾਟਾਂ ਦਾ ਇਸ਼ੂ ਸੀ ਉਹਦੇ ਸਬੰਧ ਦੇ ਵਿੱਚ ਸਰਕਾਰ ਸਾਡੇ ਕੋਲ ਪਹਿਲੀਆਂ ਮੀਟਿੰਗਾਂ ਚ ਮੰਨੀ ਹੋਈ ਹੈ ਕਿ 20000 ਪਲਾਟ ਜਿਹੜਾ ਮਤਲਬ ਮਜ਼ਦੂਰਾਂ ਦੇ ਨਾਂ ਬੋਲ ਰਿਹਾ ਹੈਗਾ ਚੜ ਚੁੱਕਿਆ ਹੈਗਾ ਉਹਦੇ ਕਰਕੇ ਉਹਨਾਂ ਨੇ ਕਿਹਾ ਵੀ ਤਿੰਨ ਤੋਂ ਚਾਰ ਮਹੀਨਿਆਂ ਦੇ ਬਿਟਵੀਨ ਅਸੀਂ ਇਹ ਜਿਹੜੇ ਪਲਾਟ ਨੇ ਕੱਟੇ ਹੋਏ ਨੇ ਜਿਹੜੇ ਨਾਂ ਚੜ ਚੁੱਕੇ ਆ ਉਹਨਾਂ ਦੇ ਕਬਜ਼ੇ ਅਸੀਂ ਮਜ਼ਦੂਰਾਂ ਨੂੰ ਦਵਾਂਗੇ ਇਹ ਸਾਡੇ ਵਾਸਤੇ ਬਹੁਤ ਵੱਡਾ ਇਸ਼ੂ ਸੀ ਜਿਹੜਾ ਅਸੀਂ ਦੇਖਦੇ ਆਂ ਵੀ ਸੋਲਵ ਹੋਲ ਬਣ ਨੂੰ ਵੱਧ ਰਿਹਾ ਦੂਜਾ ਇਹ ਹੈਗਾ ਵੀ ਜਿਹੜਾ ਆਪਣੇ ਮਨਰੇਗਾ ਦਾ ਉਹਦੇ ਵਿੱਚ ਸਾਡੀਆਂ ਔਰਤਾਂ ਨੇ ਜਿਹੜੀਆਂ ਮਾਈਆਂ ਨੇ ਉਹ ਬਹੁਤ ਖੱਜਲ ਖਵਾਰ ਹੁੰਦੀਆਂ ਨੇ ਵੀ ਜਿੱਥੇ ਪਹਿਲਾਂ ਕੰਮ ਸ਼ੁਰੂ ਹੁੰਦਾ ਉੱਥੇ ਆ ਕੇ 4 ਕਿਲੋਮੀਟਰ ਤੋਂ ਬਾਅਦ ਫੇਰ ਆ ਕੇ ਉੱਥੇ ਹਾਜ਼ਰੀ ਲਾਉਣੀ ਪੈਂਦੀ ਹੈ ਉਹ ਕਹਿੰਦੇ ਸੀ ਵੀ ਯਾਰ ਇਹ ਅਫਸਰਾਂ ਨੇ ਕਹਿ ਸੀ ਵੀ ਤਾਂ ਸੈਂਟਰ ਦਾ ਰੂਲ ਹੈ ਚਾਪਾ ਕੁਝ ਨਹੀਂ ਕਰ ਸਕਦੇ ਇਹਦੇ ਚ ਭਗਵਾਨਤਮਨ ਜੀ ਉਹਨਾਂ ਨੇ ਇਹ ਗੱਲ ਕਹੀ ਹੈਗੀ ਆ ਵੀ ਸੈਂਟਰ ਤੋਂ ਆਪਾਂ ਸਾਰੀਆਂ ਕੁਸ਼ਤਾਂ ਦੀ ਚੀਜ਼ਾਂ ਲੈਣੀਆਂ ਇਹ ਆਪਣਾ ਸੂਲ ਬਣਾਓ ਵੀ ਜਿੱਥੇ ਹਾਜ਼ਰੀ ਲੱਗਦੀ ਹੈਗੀ ਆ ਪਹਿਲਾਂ ਉਸੇ ਥਾਂ ਦੀ ਜਗ੍ਹਾ ਜਿੱਥੇ ਸ਼ਾਮ ਨੂੰ ਕੰਮ ਬੰਦ ਹੁੰਦਾ ਹੈਗਾ ਉਹ ਮਤਲਬ ਜਿਹੜਾ ਉੱਥੇ ਹੀ ਉਹਨਾਂ ਦੀ ਹਾਜ਼ਰੀ ਲੱਗੇ ਜਿਹਦੇ ਕਰਕੇ ਜਿਹੜੀ ਖੱਜਲ ਖਵਾਰੀ ਆ ਉਹਨਾਂ ਨੂੰ ਨਾ ਹੋਵੇ ਤੀਜਾ ਇਸ਼ੂ ਇਹ ਹੈਗਾ ਵੀ ਜਿੱਤੇ ਨਜੂਲ ਦੀਆਂ ਜ਼ਮੀਨਾਂ ਨੇ ਜਿਨ੍ਹਾਂ ਦੀ ਮਤਲਬ 10 ਏਕੜ ਤੱਕ ਨਜੂਲ ਕਿਸੇ ਪਿੰਡ ਦੀ ਜ਼ਮੀਨ ਆ ਉਹ ਜਿਹੜੀ ਮਜ਼ਦੂਰਾਂ ਦੇ ਨਾਂ ਤੇ ਉਹ ਚੱਲਦੀਆਂ ਨੇ ਉਹ ਉਹਨਾਂ ਦੇ ਨਾਂ ਨੇ ਜਿਹੜੀਆਂ ਉਹ ਜ਼ਮੀਨਾਂ ਕੀਤੀਆਂ ਜਾਣਗੀਆਂ ਇਸ ਕਰਕੇ ਇਹ ਜਿਹੜਾ ਮਾਮਲੇ ਅੱਜ ਤਏ ਹੋਏ ਨੇ ਇਹ ਸਾਡੇ ਵਾਸਤੇ ਇੱਕ ਚੰਗੇ ਪਾਸੇ ਵੱਲੋਂ ਕਦਮ ਆ ਜਿਹੜਾ ਸਰਕਾਰ ਦਾ ਪੁੱਟਿਆ ਜਾ ਰਿਹਾ ਹੈ ਵਿਸ਼ੇਸ਼ ਕਰਕੇ ਜਿਹੜੀ ਸਾਡੀ ਦੋਹਾਂ ਜਥੇਬੰਦੀਆਂ ਦੀ ਖੇਤੀ ਨੀਤੀ ਬਣਾਉਣ ਸੰਬੰਧੀ ਅਸੀਂ ਧਰਨਾ ਲਾਇਆ ਹੋਇਆ ਹੈਗਾ ਉਹਦੇ 'ਚ ਅਸੀਂ ਸਮਝਿਆ ਇੱਕ ਚੰਗੇ ਪਾਸੇ ਵੱਲੋਂ ਜਿਹੜੀਆਂ ਗੱਲਾਂ ਕਰਕੇ ਡੰਗ ਟਪਾਈ ਕੀਤੀ ਜਾ ਰਹੀ ਰਹੀ ਸਰਕਾਰ ਦੇ ਕੋਲੋਂ ਜਾਂ ਮੁੱਖ ਮੰਤਰੀ ਨੇ ਵੀ اجلاس ਦੇ ਵਿੱਚ ਇਹ ਕਹਿ ਵੀ ਸਾਡੀ ਨੀਤੀ ਬਣ ਗਈ ਹੁਣ ਸਾਡੇ ਕੋਲ ਠੋਸ ਰਿਪੋਰਟ ਚ ਉਹਨਾਂ ਨੇ ਕਹਿ ਵੀ 1600 ਸਫਾਈ ਰਿਪੋਰਟ ਬਣੀ ਹੈ ਉਹਨੂੰ ਅਸੀਂ ਮਤਲਬ ਸ਼ੰਟ ਆਊਟ ਕਰਕੇ ਅਸੀਂ ਬਹੁਤ ਜਲਦੀ ਹੈ ਜਿਹੜਾ ਉਹ ਤੁਹਾਨੂੰ ਦਵਾਂਗੇ ਉਸ ਤੋਂ ਬਾਅਦ ਤੁਸੀਂ ਵੀ ਪੜਿਓ ਅਸੀਂ ਵੀ ਸੱਜਾਂਗੇ ਫਾਈਨਲ ਆ ਜਿਹੜਾ ਹਾਂ ਇਹ ਵੀ ਉਹਦੇ ਵਿੱਚ ਅਸੀਂ ਗਾਹ ਇਹਨੂੰ ਫਾਈਨਲ ਆ ਜਿਹੜਾ ਉਹ ਕਰਾਂਗੇ ਇੱਕ ਮਜ਼ਦੂਰਾਂ ਦੀ ਇਹ ਹੈਗੀ ਕਰਜ਼ੇ ਸੰਬੰਧੀ ਬਹੁਤ ਵੱਡੀ ਸਮੱਸਿਆ ਸਾਡੇ ਕੋਲ ਜ਼ਮੀਨਾਂ ਨਾ ਹੋਣ ਕਰਕੇ ਸਾਨੂੰ ਸਰਕਾਰੀ ਬੈਂਕਾਂ ਨੇ ਜਿਹੜੀਆਂ ਉਹ ਕਰਜ਼ਾ ਨਹੀਂ ਦਿੰਦੀਆਂ ਕਿਉਂਕਿ ਜ਼ਮੀਨ ਦੀ ਗਰੰਟੀ ਮੰਗਦੀਆਂ ਨੇ ਅਸੀਂ ਪਹਿਲਾਂ ਵੀ ਇਹ ਚੀਮਾ ਸਾਹਿਬ ਨਾਲ ਮੀਟਿੰਗਾਂ ਹੋਈਆਂ ਸੀ ਉਹਦੇ ਵਿੱਚ ਵੀ ਅਸੀਂ ਇਹ ਮੰਗ ਰੱਖੀ ਸੀ ਤੇ ਉਹਨਾਂ ਨੇ ਵੀ ਕਿਹਾ ਸੀ ਕਿ ਅਸੀਂ ਜਿਹੜੇ ਮਜ਼ਦੂਰ ਆ ਕੋਆਪਰੇਟਿਵ ਸੁਸਾਇਟੀਆਂ ਦੇ ਮੈਂਬਰ ਵਣਨਗੇ ਉਹਨਾਂ ਨੂੰ ਅਸੀਂ ਕਰਜ਼ੇ ਉੱਥੋਂ ਦਵਾਵਾਂਗੇ ਜਿਹੜਾ ਮਾਈਕਰੋ ਫਰਾਂਸ ਕੰਪਨੀ ਵਾਲਾ ਵੱਡਾ ਵੱਡੀ ਪੱਦਰ ਦੇ ਉੱਤੇ ਜਿਹੜਾ ਔਰਤਾਂ ਨੂੰ ਕਰਜ਼ੇ ਜਾਲ ਚ ਫਸਾਇਆ ਹੋਇਆ ਤਾਂ ਕਿ ਉਹ ਤੋਂ ਇਹ ਮੁਕਤ ਹੋ ਸਕਣ ਉਹਨਾਂ ਦੇ ਵਿਆਜ ਆ ਜਿਹੜੇ ਉਹ ਘਟ ਹੋ ਸਕਣ ਇਹ ਦੇ ਕਰਕੇ ਅੱਜ ਉਹਨਾਂ ਨੇ ਇਹ ਗੱਲ ਕਹੀ ਹੈਗੀ ਆ ਵੀ ਅਸੀਂ ਉਹਨਾਂ ਨੂੰ ਕੋਆਪਰੇਟਿਵ ਸੁਸਾਇਟੀਆਂ ਤੋਂ ਉਹ ਕਰਜ਼ੇ ਆ ਦਵਾਵਾਂਗੇ ਇਹ ਗੱਲ ਆ ਜਿਹੜੀ ਸਾਡੇ ਮਜ਼ਦੂਰਾਂ ਦੀ ਕਰਜ਼ੇ ਦੇ ਵਿੱਚ ਜਿਹੜੀ ਵੱਡੀ ਪੱਦਰ ਤੇ ਰਾਸ਼ੀ ਜਾਂਦੀ ਹੈਗੀ ਆ ਉਹਨੂੰ ਰੋਕਣ ਦਾ ਸਭਾ ਬਵਨ ਤੁਸੀਂ ਜਿਸ ਕਰਕੇ ਇੱਕ ਮੈਂ ਥੋੜਾ ਜਿਹਾ ਕਰ ਲੈਂਦਾ ਥੋੜਾ ਜਿਆ ਕਿਉਂਕਿ ਸੁਸਤਾ ਨੂੰ ਪੁੱਛਣੇ ਵੀ ਨਹੀਂ ਤਾਂ ਆਪਣੇ ਕੋਲ ਕਿਉਂਗਾ ਵਿਚਾਰਾਂ ਦੇ ਇੱਕ ਮਿੰਟ ਦੇਖੋ ਸਾਥੀਓ ਜਿਹੜਾ ਹੈਗਾ ਕਿਥੇ ਤੱਕ ਧਰਨਦਾ ਸਵਾਲ ਹੈ ਅਸੀਂ ਹੁਣ ਮੀਟਿੰਗ ਚ ਉੱਟ ਕੇ ਆਏ ਆ 6-7 ਬੰਦੇ ਆ ਤਿੰਨ ਤਿੰਨ ਮਜ਼ਦੂਰਾਂ ਦੇ ਸੱਤ ਹੀ ਨੇ ਬਾਕੀ 5-6 ਅਸੀ ਆ ਅਸੀਂ ਕੋਦ ਸਵੇਰ ਕਮੇਟੀ ਦੀ ਮੀਟਿੰਗ ਹੋਣ ਦੇਖ ਰਿਹਾ ਜੇ ਹੁਣ ਸੰਭਵ ਹੋਈ ਹੋਣ ਨਹੀਂ ਸਵੇਰੇ ਅਸੀਂ ਇਹ ਸਵੇਰ ਕਮੇਟੀ ਦੀ ਮੀਟਿੰਗ ਸੱਦ ਕੇ ਤੇ ਅਸੀਂ ਤੁਹਾਨੂੰ ਵੀ ਬੁਲਾਵਾਂਗੇ ਅਸੀਂ ਇਹ ਉਦੋਂ ਬਾਅਦ ਫੈਸਲਾ ਲੈ ਕੇ 9 10 ਵਜੇ ਤਕਰੀਬਨ ਸੋਨੂੰ ਅਸੀਂ ਇਹ ਫੈਸਲਾ ਵੀ ਇਹ ਇਹਦਾ ਧਰਨੇ ਦਾ ਕੀ ਬਣ ਗਿਆ ਉਹ ਤੁਹਾਡੇ ਕੋਲੇ ਅਸੀਂ 9:00 10:00 ਵਜੇ ਸਵੇਰੇ 10:00 ਵਜੇ ਹਾਂ ਆਪਾਂ ਕੱਠ ਚ ਲਾਂਦੇ ਹਾਂ ਕੱਠ ਚ ਲਾਂਦੇ ਹਾਂ ਹਾਂ 8:00 11:00 ਵਜੇ ਅਸੀਂ 9 ਚੱਲ 11:00 ਵੱਜਣਗੇ 11:00 ਕਰ ਲਓ ਕੱਲ ਸੁਵੇਤਰਾ ਤੁਸੀਂ ਕਹਿ ਰਹੇ ਹੋ ਤੁਹਾਡਾ ਫੈਸਲਾ ਜਿਹੜਾ ਹੋ ਆ ਸਾਹਿਬ ਕਿੰਨੇ ਪਰਸੈਂਟ ਸਹਿਮਤੋਂ ਸਰਕਾਰ ਦੇ ਨਾਲ ਮੀਟਿੰਗ ਕਰਕੇ ਸਰ ਪਰਸੈਂਟੇਜ ਪਰਸੈਂਟੇਜ ਦੀ ਮੈਂ ਤੁਹਾਨੂੰ ਇੱਕ ਅਧਾਰ ਦੇਣਾ ਵੀ ਜਦੋਂ ਅਸੀਂ ਇਹ ਮੰਗਾ ਤੇ ਆਏ ਹਾਂ ਨਾ ਸਾਨੂੰ ਇਹ ਪਤਾ ਸੀ ਵੀ ਇਹ ਗੱਲਾਂ ਦਾ ਇਹਨੂੰ ਗੱਲਾਂ ਹਾਂ ਗਾਹਾਂ ਤੋਰਨ ਚ ਅਸੀਂ ਐ ਸਮਝ ਲਿਆ ਅਸੀਂ ਆਪਦੇ ਜਿਹੜੀ ਮੰਗਾਂ ਤੇ ਜਿਹੜੀਆਂ ਜਿਹੜੀ ਇਸ਼ੂਆ ਤੇ ਅਸੀਂ ਮੋਰਚਾ ਲਾਇਆ ਸੀ ਅਸੀਂ ਐ ਕਹਿ ਸਕਦੇ ਆਂ ਵੀ ਅਸੀਂ ਇੱਕ ਸਟੈਪ ਉਹਦੇ ਗਾਹਾਂ ਵੱਧ ਕੇ ਇਹਨੂੰ ਤੁਸੀਂ ਜੈਜਾ ਕੁਛ ਵੀ ਬਣਾ ਸਾਡੀ ਜਿਹੜੀ ਗੱਲ ਹੈ ਅਸੀਂ ਸਰਕਾਰ ਦੇ ਦੁਆਰ ਪਹੁੰਚਾ ਕੇ ਇਹਨੂੰ ਗਾਹਾਂ ਚੱਲ ਚਲਾ ਲਿਆ ਗੱਲ ਨੂੰ ਅੱਗੇ ਕਿਉਂਕਿ ਵੱਡੀਆਂ ਗੱਲਾਂ ਦੇ ਵਿੱਚ ਅੱਗੇ ਇਹਦੀ ਪ੍ਰਾਪਤੀਆਂ ਤੁਸੀਂ ਪਰਸੈਂਟੇਜ ਕੱਢਣੀ ਆ ਉਹ ਤੁਸੀਂ ਕੱਢ ਲਓ ਅਸੀਂ ਤਾਂ ਤੁਹਾਨੂੰ ਆਪਣੀ ਗੱਲ ਦੱਸਤੀ ਠੀਕ ਹੈ ਠੀਕ ਹੈ ਥੈਂਕ ਯੂ